ਆਪ ਸਭ ਨੂੰ ਮੇਰੇ ਵੱਲੋਂ ਪਿਆਰ ਅਤੇ ਸਤਿਕਾਰ ਭਰੀ ਸਤਿ ਸ਼੍ਰੀ ਅਕਾਲ। ਪੇਸ਼ ਕਰਨ ਜਾ ਰਹੀ ਹਾਂ HELP LINE WORLD ਵੱਲੋਂ ਆਪਣੀ ਹੱਥ ਲਿਖਤ ਮੌਲਿਕ ਕਵਿਤਾ, ਜਿਸ ਦਾ ਨਾਮ ਹੈ ਮੈਂ ਪੰਜਾਬ ਹਾਂ। ਮੈਂ ਪੰਜਾਬ ਹਾਂ। ਹਾਂ, ਮੈਂ ਉਹੀ ਪੰਜਾਬ ਹਾਂ ਜਿੱਥੇ ਵਗਦੇ ਸੀ ਕਦੇ ਪੰਜ ਦਰਿਆ, ਸਤਲੁਜ, ਬਿਆਸ, ਰਾਵੀ, ਜਿਹਲਮ ਤੇ ਚਨਾਹ, ਜੋ ਅੱਜ ਅੱਧੇ ਰਹਿ ਗਏ ਨੇ, ਕੁਝ ਚੜ੍ਹਦੇ ਤੇ ਕੁਝ ਲਹਿੰਦੇ ਵੱਲ ਨੂੰ ਪੈ ਗਏ ਨੇ। ਚਲੋ, ਇਹ ਘਾਟਾ ਤਾਂ ਮੈਂ ਕਿਸੇ ਤਰ੍ਹਾਂ ਸਹਿ ਗਿਆ, ਟੁੱਟ ਗਿਆ ਧੁਰ ਅੰਦਰੋਂ ਉਦੋਂ ਮੈਂ, ਜਦ ਮੇਰੇ ਵਿੱਚ ਛੇਵਾਂ ਦਰਿਆ ਨਸ਼ਿਆਂ ਦਾ ਵਹਿ ਗਿਆ। ਹਾਏ ਵੇ ਮੇਰਿਆ ਰੱਬਾ, ਮੇਰੇ ਪੰਜਾਬ ਦੀ ਜਵਾਨੀ ਨੂੰ ਇਹ ਕਿਹੜਾ ਘੁਣ ਪੈ ਗਿਆ। ਉੱਜੜੀਆਂ ਕੁੱਖਾਂ ਕਈ ਮਾਵਾਂ ਦੀਆਂ ਤੇ ਉੱਜੜ ਗਏ ਸੁਹਾਗ। ਆਓ ਮੇਰੇ ਪੰਜਾਬੀਓ, ਦੇਖੋ ਪੰਜਾਬ ਦਾ ਹਾਲ। ਕਿੱਥੋਂ ਲਿਆਵਾਂ ਮਿਰਚਾਂ ਕੌੜੀਆਂ, ਜੋ ਦੇਵਾਂ ਇਸ ਦੇ ਸਿਰ ਤੋਂ ਵਾਰ। ਚੱਲ ਇਹ ਦੁੱਖ ਵੀ ਮੈਂ ਜਿੱਦਾਂ ਕਿੱਦਾਂ ਸਹਿ ਗਿਆ, ਪਰ ਨਿਕਲ ਗਈ ਢਾਹ ਮੇਰੀ ਇਹ ਦੇਖ ਕੇ ਕਿ ਮੇਰੇ ਮਲੂਕ ਜਿਹੇ ਧੀਆਂ ਪੁੱਤਾਂ ਨੂੰ ਕੈਨੇਡਾ ਖਿੱਚ ਕੇ ਲੈ ਗਿਆ। ਲੈ ਗਿਆ ਪਰਦੇਸ ਮੇਰੇ ਦੁੱਧ ਤੋਂ ਮਲਾਈ, ਉੱਜੜ ਗਏ ਪਿੰਡਾਂ ਦੇ ਪਿੰਡ, ਜੰਮ ਗਈ ਘਰਾਂ ਤੇ ਕਾਈ। ਪੈਂਦੀ ਹੈ ਕਾਲਜੇ ਨੂੰ ਧੂਹ, ਪੈਂਦੀ ਹੈ ਕਾਲਜੇ ਨੂੰ ਧੂਹ, ਜਦ ਦੇਖਦਾ ਹਾਂ ਕਿ ਲੁੱਟਾਂ ਖੋਹਾਂ ਦਾ ਕਾਲਮ ਹੀ ਅਖ਼ਬਾਰਾਂ ਦਾ ਸ਼ਿੰਗਾਰ ਬਣ ਕੇ ਰਹਿ ਗਿਆ। ਪਰ ਹਾਰੋ ਨਾ ਪੰਜਾਬੀਓ, ਪਰ ਹਾਰੋ ਨਾ ਪੰਜਾਬੀਓ, ਤੁਸੀਂ ਵਾਰਸ ਹੋ ਪੰਜਾਬ ਦੇ। ਆਸ ਹੈ ਮੈਨੂੰ, ਆਸ ਹੈ ਮੈਨੂੰ ਕਿ ਆਵੇਗਾ ਕੋਈ ਸੂਰਮਾ, ਲੈ ਕੇ ਸ਼ਮਾਦਾਨ ਆਸ ਦਾ। ਪਰਤੇਗਾ ਸੂਰਜ, ਪਰਤੇਗਾ ਸੂਰਜ, ਰੁੱਤਾਂ ਮਹਿਕਣਗੀਆਂ ਮੇਰੇ ਪੰਜ ਦਰਿਆਵਾਂ ਦੇ ਆਬ ਤੇ। ਬਦਲੇਗੀ ਸੋਚ, ਬਦਲੇਗੀ ਸੋਚ, ਨਾ ਹੋਵੇਗਾ ਖਾਧਾ ਪੀਤਾ ਲਾਹੇ ਦਾ, ਨਾ ਹੋਵੇਗਾ ਰਹਿੰਦਾ ਅਹਿਮਦ ਸ਼ਾਹੇ ਦਾ। ਮੇਰੇ ਧੀਆਂ ਪੁੱਤਰ ਹੀ ਮੇਰੀ ਆਜ਼ਾਦੀ ਮਾਣਨਗੇ, ਏਸੇ ਆਸ ਤੇ ਮੈਂ ਇਹ ਸਾਰਾ ਕੁਝ ਸਹਿ ਗਿਆ। ਪਰ ਹਾਰੋ ਨਾ ਪੰਜਾਬੀਓ, ਪਰ ਹਾਰੋ ਨਾ ਪੰਜਾਬੀਓ, ਮੈਂ ਜਿਉਂਦਾ ਤੁਹਾਡਾ ਬਾਪ। ਮੈਂ ਹਾਂ ਪੰਜਾਬ, ਹਾਂ, ਮੈਂ ਉਹੀ ਪੰਜਾਬ, ਮੈਂ ਹਾਂ ਉਹੀ ਪੰਜਾਬ। ਧੰਨਵਾਦ।